ICE ਵਾਲੇ ਕਹਿੰਦੇ ਆਓ ਆਓ ਆਓ, ਜਿਹੜੀ ਵੀ ਤੁਹਾਡੀ ਸਕਿੱਲ ਹੈਗੀ ਹੈ ਵਰਤਾਂਗੇ, ਚੁਗਲੀ ਚੱਪੇ ਵਾਲੀ ਜਾਂ ਕਿਸੇ ਨੂੰ ਪਤਾ ਕਰਨ ਦੇ ਵੀ ਉਹ ਕਿੱਥੇ ਰਹਿੰਦਾ, ਇਹ ਕਿੱਥੇ ਰਹਿੰਦਾ, ਕਿਵੇਂ ਫੜ ਸਕਦੇ ਆ, ਭੱਜਣ ਦੀ ਸਕਿੱਲ ਹੈਗੀ ਆ, ਜੱਫਾ ਮਾਰਨ ਦੀ ਸਕਿੱਲ ਆ, ਸਾਰੀਆਂ ਸਕਿੱਲਾਂ ਵਰਤਾਂਗੇ ਜੀ। $100 ਮਿਲੀਅਨ ਇਕੱਠਾ ਕਰ ਲਿਆ। ਹੁਣ ਇਹ $100 ਮਿਲੀਅਨ ਨੂੰ ਲੋਕਾਂ ਦੇ ਵਿੱਚ, ਸਟੂਡੈਂਟਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕੈਂਪੇਨਾਂ ਚਲਾਈਆਂ ਜਾ ਰਹੀਆਂ ਵੀ ਸਾਨੂੰ ਜੁਆਇਨ ਕਰੋ, ਜੁਆਇਨ ਕਰੋ, ਨੌਕਰੀ ਤੁਹਾਨੂੰ ਦਿੱਤੀ ਜਾ ਰਹੀ ਹੈ। ਸਪੈਸ਼ਲ ਟ੍ਰੇਨਿੰਗ ਹਰ ਫੀਲਡ ਦੇ ਲਈ ਹੈਗੀ ਹੈ ਵੀ ਇਕੱਲਾ ਇੱਕ ਹੀ ਫੀਲਡ ਨਹੀਂ ਹੈਗਾ, ਸਾਰੇ ਫੀਲਡ ਜਿਹੜੀ ਵੀ ਮਹਾਰਤ ਹੈਗੀ ਹੈ, ਜਿਸ ਨੂੰ ਚਾਹੇ ਫੋਨ ਦੇ ਨਾਲ ਬੰਦੇ ਫੜਨ ਦੀ ਹੈ, ਚਾਹੇ ਕਿਸੇ ਵੀ ਤਰੀਕੇ ਨਾਲ ਆ, ਤਾਂ ਸਾਡੀ ਹੈਲਪ ਕਰੋ ਤੇ ਅਸੀਂ ਇਲੀਗਲ ਇਮੀਗ੍ਰੈਂਟ ਫੜਨੇ ਆ। ਹਰ ਪਾਸੇ ਦੇ ਦਰਵਾਜ਼ੇ ਇਹਨਾਂ ਨੇ ਖੋਲ੍ਹੇ ਆ $100 ਮਿਲੀਅਨ ਦੇ ਨਾਲ।
EMPLOYE ਨਹੀਂ, EMPLOYER ਬਣਾਵਾਂਗੇ ਤੁਹਾਨੂੰ। ਤੇ ਨਵਾਂ ਬਿਜ਼ਨਸ ਖੋਲ੍ਹਣ ਲਈ ਪੈਸਿਆਂ ਦੀ ਲੋੜ ਆ।
ਤੇ ਕੀ ਬੈਂਕ ਤੁਹਾਡੀ ਗੱਲ ਨਹੀਂ ਸੁਣ ਰਿਹਾ ਤੇ ਤੁਹਾਡਾ ਲੋਨ ਨਹੀਂ ਕਰ ਰਿਹਾ?
ਲਓ ਜੀ, ਅਸੀਂ ਲੈ ਆਏ ਹਾਂ ਤੁਹਾਡੇ ਲਈ ਸੋਲੂਸ਼ਨ। ਅਸੀਂ L&A capital partner, startup ਤੋਂ ਐਕਸਪੈਂਸ਼ਨ ਤੱਕ ਤੁਹਾਡਾ ਲੋਨ ਅਪਰੂਵ ਕਰਾਵਾਂਗੇ। ਜੇ ਤੁਸੀਂ ਕਿਤੇ ਵੀ ਅਮਰੀਕਾ 'ਚ ਬੈਠੇ ਹੋ ਤਾਂ ਕਾਲ ਕਰੋ।
559-668-0007।
ਬਿਲਕੁਲ ਬਰਾੜ ਸਾਹਿਬ, US immigration and custom enforcement ਦੇ ਵੱਲੋਂ ਬਹੁਤ ਲੰਮੀ ਚੌੜੀ ਪਲੈਨਿੰਗ ਕੀਤੀ ਜਾ ਰਹੀ ਹੈ ਰਿਕਰੂਟਮੈਂਟ ਦੇ ਸੰਬੰਧ ਦੇ ਵਿੱਚ। ਦੱਸਿਆ ਜਾ ਰਿਹਾ ਕਿ 100 ਮਿਲੀਅਨ US dollar ਦਾ ਇੱਕ ਫੰਡ ਵੱਖਰੇ ਤੌਰ ਤੇ ਕੱਢ ਲਿਆ ਗਿਆ। ਇਹਦੇ ਵਿੱਚ ਇੱਕ ਲੰਮੀ ਚੌੜੀ ਕੰਪੇਨ ਜਿਹੜੀ ਹੈ ਉਹ ਚੱਲਣੀ ਹੈ, ਜਿਹਦੇ ਵਿੱਚ ਬਹੁਤ ਵੱਡੀ ਰਿਕਰੂਟਮੈਂਟ ਕੀਤੀ ਜਾਣੀ ਹੈ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਦੇ ਵੱਲੋਂ। ਬਰਾੜ ਸਾਹਿਬ, ਇਹਦਾ ਇੱਕ ਸਪੈਸ਼ਲ ਨਾਮ ਵੀ ਰੱਖਿਆ ਗਿਆ, ਇਹਨੂੰ ਕਿਹਾ ਗਿਆ ਵਾਰ ਟਾਈਮ ਰਿਕਰੂਟਮੈਂਟ। ਇਹਦੇ ਵਿੱਚ ਇਹਨਾਂ ਨੇ ਤਕਰੀਬਨ ਹਰ ਇੱਕ ਵਰਗ ਦੇ ਜਿਹੜੇ ਲੋਕ ਆ ਉਹਨਾਂ ਨੂੰ ਟਾਰਗੇਟ ਕਰਨਾ ਹੈ ਆਪਣੇ ਵੱਲ ਅਟਰੈਕਟ ਕਰਨ ਦੇ ਲਈ, ਚਾਹੇ ਕੋਈ ਛੋਟੀ ਉਮਰ ਦਾ, ਚਾਹੇ ਵੱਡਾ, ਚਾਹੇ ਜਿਵੇਂ ਤੁਸੀਂ ਦੱਸਿਆ ਕੋਈ ਫਿਟਨੈਸ ਦੇ ਨਾਲ ਸੰਬੰਧਿਤ ਹੈਗਾ, ਕੋਈ ਬੋਲਣ ਵਾਲਾ ਹੈਗਾ ਆ, ਕੋਈ ਰੇਡੀਓ ਦੇ ਵਿੱਚ ਬੜਾ ਸਪੈਸ਼ਲਿਸਟ ਆ, ਕੋਈ IT ਦੇ ਵਿੱਚ ਬੜਾ ਐਕਸਪਰਟ ਆ। ਹਰ ਇੱਕ ਵਰਗ ਦੇ ਜਿਹੜੇ ਲੋਕ ਆ, ਇਹਨਾਂ ਨੇ ਕਿਹਾ ਆਪਣੀਆਂ ਵੱਖ-ਵੱਖ ਐਡਸ ਦੇ ਥਰੂ ਕਿ ਸਾਨੂੰ ਉਹਨਾਂ ਦੀ ਲੋੜ ਹੈਗੀ ਹੈ। ਕਿਸੇ ਤੋਂ ਬਰਾੜ ਸਾਹਿਬ ਫੀਲਡ ਦੇ ਵਿੱਚ ਕੰਮ ਕਰਵਾਉਣਾ ਹੈ, ਕਿਸੇ ਤੋਂ ਲੋਕਾਂ ਦੇ ਵਿੱਚ ਇਨਫਲੂਐਂਸ ਆ ਜਿਹੜਾ ਉਹ ਪਹੁੰਚਾਉਣਾ ਆ, ਕੁਝ ਐਸੇ ਵੀ ਲੋਕ ਹਾਇਰ ਕਰਨੇ ਆ ਜਿਹੜੇ ਇਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਡਿਫੈਂਡ ਵੀ ਕਰਨਗੇ, be it radio, be it any other independent social media platform. So ਇਸ ਤਰੀਕੇ ਨਾਲ ਜਿਹੜੇ ਕੰਮ ਕਰ ਰਿਹਾ ਉਹ ਕਰਨ ਦੀ ਪਲੈਨਿੰਗ ਕਰ ਚੁੱਕੇ ਆ। ਜੇ ਕੰਪੇਨਸ ਦੀ ਗੱਲ ਕਰੀਏ ਤਾਂ ਉੱਥੇ ਬੜੀਆਂ ਬੋਲਡ ਕੰਪੇਨਸ ਚਲਾਈਆਂ ਜਾ ਰਹੀਆਂ। ਇੱਕ ਮੈਂ ਇਹਨਾਂ ਦੀ ਦੇਖ ਰਿਹਾ ਸੀ ਐਡਵਰਟਾਈਜ਼ਮੈਂਟ, ਉੱਥੇ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਲਿਖਿਆ ਕਿ ਜੇਕਰ ਤੁਸੀਂ ਵੀ ਇਲੀਗਲਸ ਨੂੰ ਡਿਪੋਰਟ ਕਰਨਾ ਚਾਹੁੰਦੇ ਹੋ, ਖੁਦ ਡਿਪੋਰਟ ਕਰਨਾ ਚਾਹੁੰਦੇ ਹੋ, ਸਾਡੇ ਨਾਲ ਕੰਮ ਆ ਕੇ ਕਰੋ, ਸਾਡੇ ਵੱਲੋਂ ਖੁੱਲ੍ਹਾ ਸੱਦਾ ਆ, ਅਪਲਾਈ ਕਰੋ। ਨਵੀਆਂ ਬਰਾੜ ਸਾਹਿਬ ਦੱਸਿਆ ਜਾ ਰਿਹਾ ਥਾਊਜ਼ੈਂਡਸ ਆਫ ਪੋਜੀਸ਼ਨਸ ਆ ਜਿਹੜੀਆਂ ਉਹ ਓਪਨ ਕਰ ਦਿੱਤੀਆਂ ਗਈਆਂ। ਪਿਛਲੇ ਸਾਲ ਬੇਸ਼ੱਕ ਇਹਨਾਂ ਦਾ ਬਜਟ ਓਨਾ ਖੁੱਲ੍ਹਾ ਨਹੀਂ ਰਿਹਾ, ਪਰ ਇਸ ਸਾਲ ਜਿਹੜਾ ਲੰਮਾ ਚੌੜਾ ਬਜਟ ਹੈ ਜਿਹੜਾ ਵਨ ਬਿਗ ਬਿਊਟੀਫੁਲ ਬਿੱਲ ਸੀਗਾ ਉਹਦੇ ਥਰੂ ਰੱਖਿਆ ਹੋਇਆ ਆ।
ਵੱਡੀ ਗਿਣਤੀ ਦੇ ਵਿੱਚ ਜਿਹੜੇ ਡਾਲਰ ਆ ਉਹ ਸਪੈਂਡ ਕੀਤੇ ਜਾਣਗੇ ਫਿਟਨੈਸ ਦੇ ਨਾਲ ਸੰਬੰਧਿਤ ਜਿਹੜੇ ਇਨਫਲੂਐਂਸਰ ਹੈਗੇ ਆ ਉਹਨਾਂ ਦੇ ਉੱਤੇ, ਉਹਨਾਂ ਨੂੰ ICE ਦੇ ਨਾਲ ਐਸੋਸੀਏਟਡ ਕੀਤਾ ਜਾਊਗਾ। ਮਿਲਟਰੀ ਬੈਕਗਰਾਉਂਡ ਦੇ ਨਾਲ ਸੰਬੰਧਿਤ ਜਿਹੜੇ ਲੋਕ ਹੈਗੇ ਆ, ਟੈਕਟੀਕਲ ਆਨਲਾਈਨ ਇਨਫਲੂਐਂਸਰ ਆ ਜਿਹੜੇ, ਉਹਨਾਂ ਨੂੰ ਵੀ ਆਪਣੇ ਵੱਲ ਪ੍ਰੇਰਿਆ ਜਾਊਗਾ। ਇਹਦੇ ਵਿੱਚ ਬਰਾੜ ਸਾਹਿਬ ਕੁਝ ਲੋਕ ਉਹ ਰੱਖੇ ਜਾ ਰਹੇ ਆ ਜਿਹੜੇ ਸੋਸ਼ਲ ਮੀਡੀਆ ਦੇ ਜ਼ਰੀਏ ਲਾਈਵ ਸਟ੍ਰੀਮ, ਇਵੈਂਟਸ, ਕੰਟੈਂਟ ਦੇ ਜ਼ਰੀਏ ਜੈਨ ਜ਼ੀ ਤੇ ਮਿਲੇਨੀਅਲ ਆਡੀਅੰਸ ਆ ਜਿਹੜੀ, ਉਹਨਾਂ ਨੂੰ ਆਪਣਾ ਏਜੰਡਾ ਕਲੀਅਰ ਦੱਸਣਗੇ, ਉਹਨਾਂ ਨੂੰ ਦੱਸਣਗੇ ਕੀ ਫਾਇਦੇ ਆ ਲੋਕਾਂ ਨੂੰ ਡਿਪੋਰਟ ਕਰਨ ਦੇ। ਸੋ ਇਸ ਤਰੀਕੇ ਦੇ ਨਾਲ ਬਰਾੜ ਸਾਹਿਬ ਇਹ ਜਿਹੜੀ ਲੰਮੀ ਚੌੜੀ ਜਿਹੜੀ ਡਰਾਈਵ ਚੱਲਣੀ ਹੈ, ਉਹਦੇ ਨਾਲ 14,000 ਤੋਂ ਵੱਧ ਜਿਹੜੇ ਨਵੇਂ EMPLOYEES ਆ ਉਹ ਭਰਤੀ ਕੀਤੇ ਜਾਣੇ ਆ ਜੀ।
ਬਿਲਕੁਲ ਜੀ, ਜੇਕਰ ਇੰਨੇ ਬੰਦੇ ਭਰਤੀ ਕਰਕੇ ਇਹ ਲੋਕਾਂ ਦੇ ਵਿੱਚ ਫੈਲਾਏ ਜਾਣਗੇ ਤਾਂ ਫਿਰ ਕੰਮ ਵੀ ਡਬਲ ਹੋ ਜਾਊਗਾ। ਦੇਖੋ, ਫੜ ਬੰਦਿਆਂ ਨੂੰ ਉਸ ਹਿਸਾਬ ਨਾਲ ਸਿਲੈਕਸ਼ਨ ਕਰ ਰਹੇ ਵੀ ਜਿਹੜੇ ਵੀ ਬੰਦੇ ਜਿਸ ਚੀਜ਼ ਦੇ ਵਿੱਚ ਮਹਾਰਤ ਹੈਗੀ ਆ, ਤਾਂ ਕਿ ਕੰਮ ਫਾਸਟ ਹੋ ਸਕੇ ਤੇ ਕੀਤਾ ਜਾ ਸਕੇ ਤੇ ਉਹਦਾ ਫਾਇਦਾ ਲਿਆ ਸਕੇ। ਇਹੋ ਜਿਹੇ ਬੰਦੇ ਕੋਈ ਆ ਵੀ ਸਕਦੇ ਆ ਹਰ ਇੱਕ ਵਰਗ ਤੋਂ ਵੀ ਹਾਂਜੀ ਅਸੀਂ ਵੀ ਚਲੋ ਕਰਦੇ ਹਾਂ ਹੈਲਪ, ਸਾਡੀ ਵੀ ਜ਼ਰੂਰਤ ਹੈਗੀ ਆ, ਹੁੰਦੇ ਇਹੋ ਜਿਹੇ ਬੰਦੇ ਜੀ?
ਬਰਾੜ ਸਾਹਿਬ ਸਭ ਤੋਂ ਪਹਿਲਾਂ ਤਾਂ ਜਿਹੜੇ ਛੋਟੀ ਉਮਰ ਦੇ ਆ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਹੁਣ ਟਾਰਗੇਟ ਕਿੱਦਾਂ ਕੀਤਾ ਜਾ ਰਿਹਾ? ਵਰਗ ਜਿਹੜੇ ਦਾ ਮਰਜ਼ੀ ਆਵੇ, ਉਹਨੂੰ 50,000 ਦਾ ਸਾਈਨਿੰਗ ਬੋਨਸ ਦੇਣਾ ਹੀ ਦੇਣਾ ਹੈ। ਫੋਰ ਐਗਜ਼ਾਮਪਲ, ਕੋਈ ਰੇਡੀਓ ਦੇ ਵਿੱਚ ਕੰਮਕਾਰ ਕਰਦਾ ਸੀਗਾ, ਉਹਨੂੰ ਕਹਿ ਦਿੱਤਾ ਗਿਆ ਕਿ ਤੂੰ ਆਪਣਾ ਇੱਕ ਸੋਸ਼ਲ ਮੀਡੀਆ ਚੈਨਲ ਚਲਾ ਕੇ ਇਸ ਏਜੰਡੇ ਦੇ ਬਾਰੇ ਲੋਕਾਂ ਨੂੰ ਦੱਸਣਾ ਹੈ, ਸੌਫਟ ਇਨਫਲੂਐਂਸ ਕਰਨਾ, ਕਹਾਣੀ ਜਿਹੜੀ ਮਰਜ਼ੀ ਪਾ। ਉਹ ਬਰਾੜ ਸਾਹਿਬ ਭੱਜ ਕੇ ਆਊਗਾ। ਉਹਨੂੰ ਇਹ ਇੱਕ ਤਾਂ ਮੇਰਾ ਚਿਹਰਾ ਜਿਹੜਾ ਉਹ ਫੇਮ ਮਿਲਣੀ ਹੈ, ਇੱਕ ਮੈਂ ਪਾਰਟੀ ਦੇ ਨਾਲ ਜੇ ਐਸੋਸੀਏਟਡ ਆ, ਪੈਸੇ ਮਿਲਣੇ ਆ ਵੱਖਰੇ, ਸੈਲਰੀ ਮਿਲਣੀ ਵੱਖਰੀ, ਸੋਸ਼ਲ ਮੀਡੀਆ ਤੋਂ ਜਿਹੜੇ 4 ਰੁਪਏ ਆਉਣੇ ਆ ਉਹ ਵੱਖਰੇ। ਸੋ ਲੋਕ ਭੱਜ ਭੱਜ ਕੇ ਇਸ ਚੀਜ਼ ਨੂੰ ਜਾਣਗੇ। ਜਿਹੜੀ ਗੱਲ ਮੈਂ ਕਰ ਰਿਹਾ ਸੀ ਵਿੱਚ ਰਹਿ ਗਈ ਸਟੂਡੈਂਟਸ ਦੇ ਨਾਲ ਸੰਬੰਧਿਤ, 50,000 ਦਾ ਸਾਈਨਿੰਗ ਬੋਨਸ ਪਲੱਸ ਉਹਨਾਂ ਦੀਆਂ 60,000 US dollar ਦੀਆਂ ਸਟੂਡੈਂਟ ਲੋਨ ਰੀਪੇਮੈਂਟਸ ਕੀਤੀਆਂ ਜਾਣਗੀਆਂ। ਸੋ ਆਫਰ ਬੜਾ ਤਗੜਾ ਲੁਭਾਵਣਾ ਆਫਰ ਆ। ਸੋ ਇਸ ਤਰੀਕੇ ਨਾਲ ਲੋਕਾਂ ਨੂੰ ਪ੍ਰੇਰਿਆ ਜਾਊਗਾ ਤਾਂ ਕਿ ਇਹ ਜਿਹੜੀ
ਸਟੂਡੈਂਟਾਂ ਨੂੰ ਕਿਉਂ ਜ਼ਿਆਦਾ ਕੀਤਾ ਬਈ? ਸਟੂਡੈਂਟਾਂ ਦੇ ਵਿੱਚ ਕੀ ਪੋਟੈਂਸ਼ੀਅਲ ਜ਼ਿਆਦਾ ਹੁੰਦਾ ਜਾਂ ਸਟੂਡੈਂਟ ਮਤਲਬ ਸਿੱਧਾ ਇੱਕ ਡਾਇਰੈਕਸ਼ਨ ਵੱਲ ਜਾ ਕੇ ਕੰਮ ਕਰ ਸਕਦੇ ਆ? ਸਟੂਡੈਂਟਾਂ ਨੂੰ ਸਪੈਸ਼ਲੀ ਕਿਉਂ ਕਿਹਾ ਗਿਆ ਜੀ?
ਡਾਕਟਰ ਸਾਹਿਬ, ਕੋਈ ਵੀ ਫੀਲਡ ਆ ਉਹ ਸਟੂਡੈਂਟਸ ਨੂੰ ਤਰਜੀਹ ਦਿੰਦਾ। ਪਹਿਲੀ ਗੱਲ ਤਾਂ ਇਹ ਕਿ 21-22 ਸਾਲ ਦੇ ਜਿਹੜੇ ਆਪਣੇ ਕਾਲਜ ਵਗੈਰਾ ਫਿਨਿਸ਼ ਕਰ ਰਹੇ ਆ, ਉਹਨਾਂ ਨੂੰ ਤੁਰੰਤ ਟਾਰਗੇਟ ਕਰ ਲਿਆ ਜਾਊਗਾ ਕਿ ਕੋਈ ਹੋਰ ਲਾਈਨ ਨਾ ਚੂਜ਼ ਕਰਨ, ਡਿਪਾਰਟਮੈਂਟ ਆਫ homeland security ਦੇ ਨਾਲ ਆ ਕੇ ਕੰਮ ਕਾਰ ਕਰਨਾ, ਕਿਉਂਕਿ ਉਹ ਉਹਨਾਂ ਦਾ ਇੱਕ ਫਿਊਚਰ ਦਾ ਐਸੈਟ ਬਣ ਜਾਣਾ। ਕੁਝ ਐਸੇ ਵੀ ਹੋ ਸਕਦੇ ਆ ਜਿਨ੍ਹਾਂ ਨੂੰ ਕੰਟਰੈਕਚੁਅਲ ਬੇਸ ਤੇ ਰੱਖਣਾ ਆ, ਪਰ ਜਿਹੜੇ ਸਟੂਡੈਂਟਸ ਆ ਉਹਨਾਂ ਨੂੰ ਤਾਂ ਪੱਕਾ ਸਮਝ ਕੇ ਜਿਹੜਾ ਜਿੰਨੀ ਵੀ ਸਰਵਿਸ ਹੁੰਦੀ ਆ ਉੱਥੋਂ ਤੱਕ ਦੇ ਲਈ ਉਹਨਾਂ ਨੂੰ ਸਾਈਨ ਕੀਤਾ ਜਾ ਸਕਦਾ। ਸੋ ਸਟੂਡੈਂਟਸ ਦੇ ਲਈ ਆਫਰ ਡਬਲ ਤੋਂ ਵੀ ਵੱਧ ਆ, ਇਹੀ ਇੱਕ ਕਾਰਨ ਹੈ ਕਿਉਂਕਿ ਉਹਨਾਂ ਦਾ ਪਰਮਾਨੈਂਟ ਐਸੈਟ ਬਣ ਕੇ ਕੰਮ ਕਰਨਗੇ।
ਮਤਲਬ ਉਹਨਾਂ ਦਾ ਐਕਸਪੀਰੀਅੰਸ ਕੰਮ ਵੀ ਆਊਗਾ, ਜੇ ਤਜਰਬਾ ਲਿਆ ਤਾਂ ਫਿਰ ਗਾਂਹ ਦੀ ਗਾਂਹ ਵੀ ਯੂਜ਼ ਹੋ ਸਕਦਾ। ਤੇ ਇਹ ਨਾਲੇ ਸਟੂਡੈਂਟ ਨੇ ਲੌਂਗ ਚੱਲਣਾ ਹੁੰਦਾ, ਬਾਕੀ ਰਿਟਾਇਰਮੈਂਟ ਦੇ ਨੇੜੇ ਹੁੰਦੇ ਆ, ਬਾਅਦ ਦੇ ਵਿੱਚ ਉਹਨਾਂ ਦੇ ਵਿਚਾਰ ਵੀ ਬਦਲ ਜਾਂਦੇ, ਕਹਾਣੀਆਂ ਵੀ ਬਦਲ ਜਾਂਦੀਆਂ।
ਡੈਫੀਨੇਟਲੀ ਬਰਾੜ ਸਾਹਿਬ, ਸਟੂਡੈਂਟਸ ਨੂੰ ਪੱਕੇ EMPLOYEES ਦੇ ਤੌਰ ਤੇ ਰੱਖਿਆ ਜਾਊਗਾ ਤੇ ਜਿੰਨੀ ਵੀ ਉਹਨਾਂ ਦੀ ਸਰਵਿਸ ਹੁੰਦੀ ਆ ਉਦੋਂ ਤੱਕ ਦਾ ਹੀ ਜਿਹੜਾ ਗੱਲਬਾਤ ਉਹਨਾਂ ਦੇ ਨਾਲ ਕੀਤੀ ਜਾਣੀ ਹੈ।